ਇੰਸਪੈਕਟਰ ਸਾਹਿਬ, ਇੱਕ ਤੁਸੀਂ ਪੁਲਿਸ ਵਾਲਾ ਥਾਣੇਦਾਰ ਫੜਿਆ, ਤਾਂ ਕੀ ਮਾਮਲਾ ਸੀਗਾ ਤੇ ਕਿੰਨੇ ਕੁ ਪੈਸੇ ਫੜੇ ਗਏ?
ਇਹ ਮਦਈ ਸੀ ਸੁਖਪ੍ਰੀਤ ਸਿੰਘ ਵਾਸੀ ਪਿੰਡ ਸਿੰਘੋ ਤਲਵੰਡੀ ਸਾਬੋ ਦਾ। ਉਹਨੇ ਤਲਵੰਡੀ ਸਾਬੋ ਥਾਣੇ ਦੇ ਵਿੱਚ ਕੋਈ FIR number ਹੈਗਾ 86/24 ਰਜਿਸਟਰਡ ਹੋਈ ਸੀਗੀ ਤੇ ਉਹਦੇ ਵਿੱਚ ਕੁਛ ਦੋਸ਼ੀ ਅਰੈਸਟ ਹੋ ਗਏ ਸੀ, ਕੁਛ ਦੋਸ਼ੀ ਅਜੇ ਬਾਕੀ ਸੀ ਫੜਨੇ। ਤੋ ਜਿਹੜਾ ਹੈਗਾ ਦੋਸ਼ੀ ਹੈਗਾ ਏਸੀ ਰਘਵੀਰ ਸਿੰਘ, ਇਹਨੇ ਜਿਹੜਾ ਹੈਗਾ ਬਾਕੀ ਦੋਸ਼ੀ ਜਿਹੜੇ ਸੀ ਉਹਨਾਂ ਨੂੰ ਉਹਦੀ ਅਰੈਸਟ ਸੰਬੰਧੀ ਅਤੇ ਇਹ ਇੱਕ ਵਿੱਚੋਂ ਐਂਟੀਸਪੇਟਰੀ ਬੇਲ ਆਈ ਸੀ, ਉਹਦੇ ਸੰਬੰਧੀ ਜਿਹੜਾ ਹੈਗਾ ਇਹਨੇ 10,000 ਰੁਪਏ ਦੀ ਮੰਗ ਕੀਤੀ ਸੀ ਮੁਦਈ ਤੋਂ, ਤੇ ਉਸ ਸੰਬੰਧੀ ਜਿਹੜੀ ਹੈਗੇ ਆ ਜਾਲ ਵਿਛਾਇਆ ਗਿਆ ਸੀ, ਟਰੈਪ ਲਾਇਆ ਤੇ ਉਹਦੇ ਚ 10,000 ਰੁਪਏ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ।
ਇਹ ਆਪਣਾ ਇਹਦੇ ਕੋਲੇ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ ਕੇਸ ਜਾਂ ਵੈਸੇ ਹੀ ਕੋਈ ਉਸਦੀ ਚੱਲ ਰਹੀ ਸੀ?
ਇਹ ਜਿਹੜਾ ਹੈਗਾ ਅਸੀਂ ਇਹ ਫਾਈਲ ਮੰਗਾ ਕੇ ਪ੍ਰੋਪਰ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹੈਗੇ ਆ, ਜੋ ਵੀ ਫੈਕਟਸ ਹੋਣਗੇ ਫੈਸਲਾ ਦਾ।
ਅੱਛਾ, ਤੇ ਮੌਕੇ ਤੋਂ ਬਰਾਮਦ ਕੀਤੇ ਗਏ ਪੈਸੇ?
ਜੀ, ਮੌਕੇ ਤੋਂ ਬਰਾਮਦਗੀ ਹੋਈ ਹੈ ਰੈਡ ਹੈਂਡਡ।
ਤੇ ਕੋਈ ਹੋਰ ਵੀ ਤਾਂ ਨਹੀਂ ਸੀਗਾ ਨਾਲ?
ਨਹੀਂ, ਅਸੀਂ ਇਹਦੀ ਜਿਹੜੇ ਪੜਤਾਲ ਕਰ ਰਹੇ ਹੈਗੇ, ਜੇਕਰ ਹੋਰ ਵੀ ਕਿਸੇ ਅਧਿਕਾਰੀ ਕਰਮਚਾਰੀ ਜਾਂ ਕਿਸੇ ਅਫਸਰ ਦਾ ਰੋਲ ਆਊਗਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਟੋਟਲ 10,000 ਰੁਪਏ ਮੰਗੇ ਕਿੰਨੇ ਸੀਗੇ?
ਜੀ, 10,000 ਡਿਮਾਂਡ
10,000 ਮੰਗੇ, 10 ਹੀ ਲੈ ਲਏ।
ਜੀ।
ਹੁਣ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ?
ਅੱਗੇ ਜਿਹੜਾ ਨਾ ਅੱਜ ਕੱਲ੍ਹ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਜਿਹੜੀ ਹੈਗੀ ਗਹਿਰਾਈ ਨਾਲ ਪੁੱਛਗਿੱਛ ਕਰਾਂਗੇ ਵੀ ਜੇ ਹੋਰ ਕਿਸੇ ਵੀ ਅਫਸਰ ਦਾ ਜਾਂ ਕਰਮਚਾਰੀ ਅਧਿਕਾਰੀ ਦਾ ਕੋਈ ਰੋਲ ਹੋਊਗਾ ਤਾਂ ਉਹਦੀ ਗਹਿਰਾਈ ਨਾਲ ਪੜਤਾਲ ਕਰਾਂਗੇ।